ਬੋਲ ਬੀ ਬੀ ਐਮ ਚੰਦ ਮਹਾਰਾਜ ਕੀ ਜੈ! ਡਾਕਟਰ ਸੰਜੀਵ ਗੌਤਮ ਜਿੰਦਾਬਾਦ! ਡਾਕਟਰ ਸੰਜੀਵ ਗੌਤਮ ਜਿੰਦਾਬਾਦ! ਡਾਕਟਰ ਸੰਜੀਵ ਗੌਤਮ ਜਿੰਦਾਬਾਦ! ਬੀਬੀਐਮਬੀ ਪ੍ਰਸ਼ਾਸਨ ਮੁਰਦਾਬਾਦ! ਬੀਬੀਐਮਬੀ ਪ੍ਰਸ਼ਾਸਨ ਮੁਰਦਾਬਾਦ!
ਗੌਰ ਸੇ ਕਿ ਦੁਬਾਰਾ ਬਰੀਫ ਕਰ ਦਿਓ, ਅੱਜ ਕੀ ਸੀਗਾ ਜੀ ਪ੍ਰੋਗਰਾਮ ਜਰਾ।
ਸਾਰੀ ਪਬਲਿਕ ਦੀ ਨੁਮਾਇੰਦਗੀ ਕਰਦੇ ਹੋਏ ਨੰਗਲ ਦੇ ਲੋਕਾਂ ਨੂੰ ਜਿਹੜਾ ਪਿਛਲੇ ਤੀਹ ਸਾਲ ਤੋਂ ਲੁੱਟਿਆ ਜਾ ਰਿਹਾ ਸੀ, ਉਹਨਾਂ ਦੇ ਮਕਾਨ ਡਿਮੋਲਿਸ਼ ਕਰਨ ਦੇ ਆਰਡਰ ਦਿੱਤੇ ਜਾਂਦੇ ਸੀ, ਅੱਜ ਬੀਬੀਐਮਬੀ ਨੂੰ ਮਜਬੂਰ ਕਰ ਦਿੱਤਾ ਕਿ ਜਿਹੜਾ ਸਿਨੇਮਾ ਹਾਲ ਢਾਇਆ ਸੀ ਉਹਦਾ ਮਲਬਾ ਚੱਕ ਲੈਣ, ਜਦ ਕਿ ਇਹਨੂੰ ਚੱਕਣ ਦੇ ਇਹਨਾਂ ਕੋਲ ਡਿਮੋਲਿਸ਼ ਕਰਨ ਦਾ ਕੋਈ ਆਰਡਰ ਨਹੀਂ ਸੀ। ਅੱਜ ਇਹਨਾਂ ਨੇ ਮੰਨਿਆ ਸਾਨੂੰ ਢਾਣ ਦਾ ਕੋਈ ਆਰਡਰ ਨਹੀਂ ਸੀ, ਫਿਰ ਵੀ ਸਾਡੇ ਕੋਲ ਢਹਿ ਗਿਆ। ਹੁਣ ਇਹ ਅੱਜ ਅੱਜ ਕੇ ਟਿੱਪਰ ਭਰ ਲੈਣਗੇ ਔਰ ਵਿਦ ਇਨ ਏ ਮੰਥ, ਇਹ ਤਾਂ ਕਹਿੰਦੇ ਸੀ ਪੰਦਰਾਂ ਦਿਨ ਚੱਕਾਂਗੇ, ਪਰ ਆਪਾਂ ਇਹਨਾਂ ਨੂੰ ਇੱਕ ਮਹੀਨਾ ਦਿੱਤਾ। ਇੱਕ ਮਹੀਨੇ ਦੇ ਵਿੱਚ ਸਾਰਾ ਖਾਲੀ ਕਰਨਗੇ। ਨਹੀਂ ਨਹੀਂ, ਮੈਂ ਇੱਕ ਮਹੀਨਾ ਦਿੱਤਾ, ਕਰ ਲੈਣਗੇ, ਨੋ ਪ੍ਰੋਬਲਮ। ਆਪਾਂ ਇੰਨਾ ਟਾਈਮ ਦੇਖਿਆ, ਇੱਕ ਮਹੀਨੇ ਦੇ ਵਿੱਚ ਇਹ ਚੱਕ ਲੈਣਗੇ। ਔਰ ਸ਼ਹਿਰ ਵਾਸੀਆਂ ਵਾਸਤੇ ਇਹਨਾਂ ਨੇ ਕਿਹਾ ਕਿ ਸ਼ਹਿਰ ਵਾਸੀਆਂ ਨਾਲ ਆਪਾਂ ਖੜਾਂਗੇ ਤੇ ਸ਼ਹਿਰ ਨੂੰ ਡਿਵੈਲਪਮੈਂਟ ਵਾਸਤੇ ਇਹਨਾਂ ਨੇ ਅੱਜ ਵਾਅਦਾ ਕੀਤਾ। ਅਗਰ ਇਹ ਆਪਣੇ ਵਾਅਦੇ ਤੇ ਖਰੇ ਨਹੀਂ ਉਤਰਦੇ, ਆਪਾਂ ਫਿਰ ਇਹਨਾਂ ਦਾ ਪੱਟ ਖਾਵਾਂਗੇ।
ਅੱਜ ਮਲਬਾ ਹਟਾਉਣ ਦਾ ਜਿਹੜਾ ਕਾਰਜਕ੍ਰਮ ਬੀਐਮਬੀ ਨੇ ਸ਼ੁਰੂ ਕੀਤਾ ਹੋਇਆ ਇੱਥੇ?
ਇਹ ਸਾਰਾ ਅਸੀਂ ਨਾਰੀਅਲ ਅਸੀਂ ਭੰਨਿਆ, ਮਸ਼ੀਨ ਸਾਡੀ ਖੜੀ ਹੈ।
ਓਕੇ, ਮਤਲਬ ਹੁਣ ਇਹਨੇ ਮੰਨ ਲਿਆ ਵੀ ਅਸੀਂ ਕਰਾਂਗੇ।
ਇਹ ਕਹਿੰਦੇ ਅਸੀਂ ਇਹ ਕਹਿੰਦੇ ਅਸੀਂ ਆਪਣੀ ਮਸ਼ੀਨ ਇਹਨਾਂ ਦੀ ਵੀ ਆਈ ਵੀ ਸਾਡੀ ਵੀ, ਇਹ ਨਹੀਂ ਚੱਕਣਗੇ ਤਾਂ ਅਸੀਂ ਚੱਕਾਂਗੇ, ਪਰ ਇਹਨਾਂ ਨੇ ਪਹਿਲ ਕਰ ਦਿੱਤੀ।
ਓਕੇ।
ਇਹ ਸਾਰਾ ਇਹ ਸਾਰਾ ਹੀ ਪ੍ਰੈਸ਼ਰ ਜਿਹੜਾ ਗਾ ਪਬਲਿਕ ਦਾ ਹੈ। ਅਸੀਂ ਪਬਲਿਕ ਦੀ ਡਿਮਾਂਡ ਕਰਦੇ ਹਾਂ। ਪਬਲਿਕ ਦੇ ਲੋਕਾਂ ਦੇ ਇਕੱਠ ਨੂੰ ਦੇਖਦੇ ਹੋਏ ਬੜੇ ਤੇ ਬੜੀਆਂ ਚੀਜ਼ਾਂ ਝੁਕ ਜਾਂਦੀਆਂ, ਬੀਬੀਐਮਬੀ ਨੂੰ ਝੁਕਣਾ ਪੈਂਦਾ।
ਤੁਸੀਂ ਐਵਿਕਸ਼ਨ ਆਰਡਰ ਦੇ ਅਗੇਂਸਟ ਵੀ ਕੋਈ ਗੱਲ ਕੀਤੀ ਇਹਨਾਂ ਨਾਲ?
ਮੈਂ ਕੀਤੀ ਹੈ, ਬਿਲਕੁਲ ਨਹੀਂ ਆਣਗੇ ਤਾਂ ਆਪਾਂ ਗੱਡੀ ਨਾਲ ਨਹੀਂ ਟੱਪਣ ਦੇਣਾ। ਉਹ ਸਾਡੀ ਇੱਕ ਮੀਟਿੰਗ ਆਊਗੀ ਡੀਸੀ ਦੇ ਨਾਲ, ਜਿਹੜੀ ਅਗਲੀ ਕਾਰਵਾਈ ਉਹਦੇ ਮੁਤਾਬਕ। ਦੇਖ ਕੇ ਦੇਖ ਕੇ ਅਸੀਂ ਵੀ ਲੈ ਕੇ ਵੜਨ, ਅਸੀਂ ਫੜ ਕੇ ਬਿਠਾ ਲਾਵਾਂਗੇ ਉੱਥੇ। ਉਹ ਲੋਕੋ, ਤੁਹਾਨੂੰ ਮੈਂ ਦੱਸਦਾ, ਜਿਹੜਾ ਵੀ ਅਫਸਰ ਢਾਣ ਆਊਗਾ, ਫੜ ਕੇ ਬਿਠਾ ਲੈ, ਬਾਕੀ ਜ਼ਿੰਮੇਵਾਰੀ ਮੇਰੀ।
ਠੀਕ।
ਕੋਈ ਨਹੀਂ ਵੜੂਗਾ, ਕਿਸੇ ਦੀ ਹਿੰਮਤ ਕਾ ਸਾਡੇ ਸ਼ਹਿਰ ਵਿੱਚ ਵੜਨ ਦੀ।
ਅੱਜ ਦਾ ਕੀ ਫੈਸਲਾ ਹੋਇਆ?
ਸ਼ਹਿਰ ਸਾਡਾ ਹੈ, ਹਰਿਆਣੇ ਦੇ ਲੋਕਾਂ ਨੂੰ ਇੱਥੇ ਡਿਮਾਂਡ ਦੀ।
ਇੱਕ ਵਾਰੀ ਸਰ ਫਾਈਨਲੀ ਦੱਸ ਦਿਓ ਜਨਤਾ ਨੂੰ, ਜਿਹੜੇ ਸਾਡੇ ਦਰਸ਼ਕ ਦੇਖ ਰਹੇ ਆ, ਕਿ ਫਾਈਨਲ ਫੈਸਲਾ ਅੱਜ ਹੋਇਆ ਕੀ ਹੈ?
ਅੱਜ ਫਾਈਨਲ ਫੈਸਲਾ ਇਹ ਹੋਇਆ, ਅਸੀਂ ਆਪਣੀਆਂ ਮਸ਼ੀਨਾਂ ਲਿਆ ਕੇ ਖੜੀਆਂ ਕੀਤੀਆਂ ਸੀ, ਅਸੀਂ ਚੱਕਣਾ ਸ਼ੁਰੂ ਕੀਤਾ, ਇਹਨਾਂ ਨੂੰ ਤਕਲੀਫ ਹੋਈ, ਇਹਨਾਂ ਨੇ ਮੰਨਿਆ ਕਿ ਤੁਸੀਂ ਨਹੀਂ ਚੱਕਣੀ ਮਸ਼ੀਨ। ਅਸੀਂ ਸ਼ੁਰੂਆਤ ਕੀਤੀ ਆ, ਨਾਰੀਅਲ ਭੰਨਿਆ ਸ਼ੁਰੂ ਕਰਕੇ ਅੱਜ ਆਪ ਖੁਦ ਮੰਨ ਗਏ ਕਿ ਅਸੀਂ ਆਪਾਂ ਇੱਥੋਂ ਮਲਬਾ ਚੱਕ ਲੈਣਾ। ਅੱਜ ਇਹਨਾਂ ਨੇ ਸ਼ੁਰੂਆਤ ਕਰਤੀ, ਇੱਕ ਮਹੀਨੇ ਦੇ ਅੰਦਰ ਅੰਦਰ ਇਹ ਮਲਬਾ ਚੱਕ ਲੈਣਗੇ। ਇਹ ਪੰਦਰਾਂ ਦਿਨ ਦਾ ਸਮਾਂ ਮੰਗਦੇ ਸੀ, ਪਰ ਮੈਂ ਇਹਨਾਂ ਨੂੰ ਇੱਕ ਮਹੀਨੇ ਦਾ ਦਿੱਤਾ। ਇੱਕ ਮਹੀਨੇ ਦਾ ਮੈਂ ਇਸ ਕਰਕੇ ਦਿੱਤਾ, ਇਹ ਲੋਕ ਮੁੱਕਰਦੇ ਨੇ, ਮੈਂ ਮਹੀਨੇ ਦਾ ਪੰਦਰਾਂ ਦਿਨ ਦਾ ਹੋਰ ਦਿੱਤਾ ਟਾਈਮ।
ਸਰ, ਮਹੀਨੇ ਚ ਅਗਰ ਨਹੀਂ ਹੁੰਦਾ ਫੇਰ ਕੀ ਕਰਨਾ?
ਇੱਕ ਮਹੀਨੇ
ਹੱਦ ਹੋ ਗਈ ਯਾਰ, ਇਹਨਾਂ ਨੇ ਪੇ ਨਾ ਵੀ ਕਰਨਾ, ਕਾਹਦੀ ਗੱਲਬਾਤ ਕਰਦੇ ਤੁਸੀਂ?
ਜੇ ਜੇ ਇੱਕ ਮਹੀ- ਇੱਕ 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 ਮਹੀਨੇ ਮਲਬੇ
ਹੈਂ, ਕਮਾਲ ਕਰਦਾ ਮਹੀਨਾ ਇਹਨਾਂ ਦੇ ਗਲ 'ਚ ਅੰਗੂਠਾ ਦੇ ਦਊਂਗਾ, ਇਹਨਾਂ ਨੂੰ ਫੜ ਕੇ ਬਿਠਾ ਲਵਾਂ। ਕਿਹੜਾ ਚੀਫ, ਕਿਹੜਾ ਚੇਅਰਮੈਨ, ਕੀ ਲੱਗਦਾ ਇੱਥੋਂ ਦਾ?
ਇੱਕ ਮਲਬਾ ਜ ਮਲਬਾ ਜੇ
ਇਹਨਾਂ ਦੇ ਪੇ ਦੀ ਜ਼ਮੀਨ ਹੈ, ਸਾਡੀ ਜ਼ਮੀਨ।
ਡਾਕਟਰ ਸੰਜੀਵ
ਜਿਹਦੀ ਹਿੰਮਤ ਹੈ
ਮਲ
ਸਾਡਾ ਇੱਕ ਸਾਡਾ
ਜਿਹੜਾ ਮਰਜ਼ੀ ਆ ਜਾਵੇ ਉੱਥੇ।
ਮਲਬਾ ਜੇ ਚੱਕ ਮ- ਮਲਬਾ ਜੇ ਚੱਕ ਹੋ ਜਾਂਦਾ ਇੱਕ ਮਹੀਨੇ ਬਾਅਦ ਤਾਂ ਅਗਲਾ ਸਟੈਪ ਕੀ ਹੋਵੇਗਾ?
ਇੱਕ।
ਅਗਲਾ ਸਟੈਪ ਸਰ ਜੋ ਹਰਜੋਤ ਬੈਂਸ ਜੀ ਕਰਨਗੇ, ਮਾਨ ਸਾਹਿਬ ਕਰਨਗੇ, ਡਿਵੈਲਪ ਕਰਨ ਵਾਸਤੇ ਨਾਲ ਆਪਾਂ ਗੱਲ ਕਰੀਏ ਸਰ।
ਅੱਛਾ ਜੀ, ਠੀਕ ਹੈ। ਚਲੋ ਹੁਣ ਸ਼ਾਂਤੀਪੂਰਨ ਹੈ ਵੈਸੇ।
ਸ਼ਾਂਤੀ ਤਾਂ ਸਰ ਸਾਡੇ 'ਚ ਬਹੁਤ ਹੈ, ਪਹਿਲੀ ਵਾਰੀ ਗਰਮ ਹੋਇਆ ਮੈਂ।
ਸਾਰੀ ਜ਼ਿੰਦਗੀ ਦੀ ਹੈ।
ਹਾਂ।
ਮੈਂ ਤੀਹ ਸਾਲ ਤੋਂ ਲੜ ਰਿਹਾ।
ਮੈਂ ਤਾਂ ਹੀ ਯਾਰ ਪਹਿਲੀ
ਸਾਡੀ ਸਾਰੀ ਇੱਕ ਟੀਮ ਸੀ ਪੰਜ ਬੰਦਿਆਂ ਦੀ, ਅਸੀਂ ਪੰਜ ਪਾਂਡਵ ਸੀ। ਅੱਜ ਪੰਜ ਪਾਂਡਵਾਂ ਦੀ ਨਾ ਕੌਰਵਾਂ ਪਰ ਜਿੱਤ ਹੋਈ ਹੈ। ਧੰਨਵਾਦ ਉਹਨਾਂ ਪਾਂਡਵਾਂ ਦਾ ਸਾਡਾ ਲੜਾਈ ਜਾਰੀ ਰਹੇਗੀ ਕਿਉਂਕਿ ਸਾਥ ਦਿੱਤਾ, ਜਿਹਦੇ ਸਦਕਾ ਅੱਜ ਇਹ ਸਾਡਾ ਬੀਬੀਐਮਬੀ ਨੂੰ ਅਕਲ ਦਿੱਤੀ ਗਈ। ਹਮੇਸ਼ਾ ਇਕੱਠੇ ਰਹੋ, ਸਾਥ ਰਹੋ। ਕੋਈ ਮਾਈ ਲਾਲ ਜੰਮਿਆ ਨਹੀਂ ਸਾਡੇ ਹੱਕ ਖੋਹਣ ਵਾਸਤੇ, ਤੁਸੀਂ ਇਕੱਠੇ ਰਹੋ। ਧੰਨਵਾਦ, ਮਿਹਰਬਾਨੀ।
ਅੱਜ ਸਰ ਭਾਖੜਾ ਬਿਆਸ ਪ੍ਰਬੰਧ ਬੋਰਡ ਦੇ ਨਿਗਰਾਨ ਇੰਜੀਨੀਅਰ ਹਰਜੋਤ ਸਿੰਘ ਜੀ ਔਰ ਕਾਰਜਕਾਰੀ ਇੰਜੀਨੀਅਰ ਟਾਊਨਸ਼ਿਪ ਤੇ ਬੀਸੀ ਡਿਵੀਜ਼ਨ ਸੁਰਿੰਦਰ ਧੀਮਾਨ ਦੀ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਹੈ ਡਾਕਟਰ ਸੰਜੀਵ ਗੌਤਮ ਨਾਲ ਇੱਥੇ ਗੱਲਬਾਤ ਹੋਈ। ਜਿਹੜਾ ਇੱਕ ਕਨਫਲਿਕਟ ਪਿਛਲੇ ਦਿਨਾਂ ਤੋਂ ਸੀ ਮਲਬਾ ਹਟਾਉਣ ਦਾ, ਉਹਦੇ 'ਚ ਬੀਬੀਐਮਬੀ ਨੇ ਇੱਕ ਮਹੀਨੇ ਦਾ ਟਾਈਮ ਲਿਆ ਹੈ ਔਰ ਉਹ ਤੋਂ ਬਾਅਦ ਇਹ ਮਲਬਾ ਹਟਾ ਦਿੱਤਾ ਜਾਏਗਾ। ਔਰ ਜਿਹਦਾ ਡਾਕਟਰ ਸਾਹਿਬ ਕਹਿੰਦੇ ਆ, ਅਸੀਂ ਚਾਹੁੰਦੇ ਆ ਕਿ ਪੰਜਾਬ ਸਰਕਾਰ ਜਾਂ ਬੀਬੀਐਮਬੀ ਇੱਥੇ ਕੋਈ ਐਸਾ ਪ੍ਰੋਜੈਕਟ ਲਿਆਵੇ ਜਿਹਦੇ ਨਾਲ ਰੋਜ਼ਗਾਰ ਮਿਲੇ, ਉਹ ਹੋਏਗਾ।
कि कमेटी कमेटी अ, मलबे को एक्सेस कर लेगी, वैसे ही अपना इसको उठाने का जो है कार्य करे- किया जाएगा।
तो सर, फाइनल क्या हुआ? अभी एक ट्राली उठाई गई है।
जी। तो फाइनल मैंने आपको जैसे बताया है कि जैसे ही एक बार असेसमेंट होती है कि मलबा है कितना है, क्वांटिटी कितनी है इसकी, उसको एक्सेस करने में कमेटी जितना समय लेगी, उसके बाद जो है इसका प्रोसेस उठाने का शुरू कर दिया जाएगा।
तो इसके बाद? जैसे बाली जी ने बोला कि हम एक महीने का टाइम उन्होंने दिया था, हम महीने
हमारी हर संभव कोशिश होगी कि भाई हर महीने से पहले इस कार्य को संपन्न करें।
ਸੈਟੀਸਫਾਈਡ ਹੈ।
ਹਾਂਜੀ।
ਰੈਵਨਿਊ ਰਿਕਾਰਡ ਨਾਲ ਸੰਬੰਧਿਤ ਕੁਝ ਐਸੇ ਡਾਕੂਮੈਂਟਸ ਹੈ, ਉਹਨਾਂ ਨੂੰ ਪਲੀਜ਼
ਉਹ- ਉਹ ਉਹ ਤੁਹਾਨੂੰ ਵਿਦ ਅਨੈਕਸਚਰ ਦੇ ਦੇਣਗੇ, ਸਾਰਾ ਕੁਝ ਹੈਗਾ ਇਹਨਾਂ ਕੋਲੇ। ਉਹ ਵਿਦ ਅਨੈਕਸਚਰ ਤੁਹਾਨੂੰ ਸਾਰਾ ਕੁਝ ਜਿਹੜਾ ਮੁਹੱਈਆ ਕਰਵਾਇਆ ਜਾਊਗਾ।
ਠੀਕ ਹੈ।
ਠੀਕ ਹੈ ਜੀ।
ਠੀਕ।
ਕੋਈ ਗੱਲ ਨਹੀਂ, ਜਿਵੇਂ ਆਪਣਾ ਸਾਰਿਆਂ ਦਾ ਹੈਗਾ, ਅਸੀਂ ਇਹਨੂੰ ਜਲਦ ਤੋਂ ਜਲਦ ਇਹਨੂੰ ਬਣਦੇ ਰੂਲਾਂ ਮੁਤਾਬਕ ਕਾਰਵਾਈ ਕਰਦੇ ਹੋਏ ਇਹਨੂੰ ਅਸੈਸ ਕਰਵਾ ਕੇ ਜਲਦ ਹੀ ਜਿਹੜਾ ਇਹਨੂੰ ਮੁਕੰਮਲ ਵੀ ਕਰਵਾਵਾਂਗੇ।
ਸਰ, ਉਹ ਕਹਿ ਰਹੇ ਸੀ ਸਿਨੇਮਾ ਹਾਲ ਢਾਣ ਦੇ ਪਹਿਲੇ ਆਪਣੇ ਕੋਲ ਆਰਡਰ ਸੀਗੇ ਡਿਮੋਲਿਸ਼।
ਜੋ ਜੋ ਵੀ ਇਹ ਇਹਨਾਂ ਨੇ ਕਿਹਾ, ਉਹੀ ਜੋ ਸਾਰਾ ਕਾਇਦੇ ਕਾਨੂੰਨ ਐਕਸ਼ਨ ਟਾਊਨਸ਼ਿਪ ਧੀਮਾਨ ਸਾਹਿਬ ਕੋਲੇ ਹੈਗਾ ਜੀ। ਇਹ ਸਾਰਾ ਕੁਝ ਜੋ ਇਹਨਾਂ ਕੋਲੇ ਹੈ ਵਿਦ ਰਿਕਾਰਡ, ਵਿਦ ਅਨੈਕਸਚਰ, ਜੇ ਤੁਹਾਨੂੰ ਚਾਹੀਦੇ ਹੈਗੇ ਜਦੋਂ ਮਰਜ਼ੀ ਇਹਨਾਂ ਤੋਂ ਲੈ ਲਿਓ, ਇਹਨਾਂ ਨੂੰ ਕਹਿਤਾ ਹੋਇਆ ਜੀ।
ਹੁਣ ਹੁਣ ਵਾਸਤੇ ਕਿਆ ਐਕਸ਼ਨ ਤੁਹਾਡੇ ਵੱਲੋਂ ਕੀਤੀ?
ਉਹ ਨਹੀਂ, ਇੱਕ ਵਾਰੀ ਅਸੀਂ ਜਿਹੜਾ ਆਗਾਜ਼ ਜਿਹੜਾ ਹੈਗਾ, ਉਹ ਇਹਨੂੰ ਮਟੀਰੀਅਲ ਸਾਡਾ ਕਾਊਂਟਡ ਹੀ ਰਹੂਗਾ। ਇਹ ਇਹਦੇ ਵਿੱਚੋਂ ਜਿਹੜੀ ਅਸੈਸਮੈਂਟ ਹੋਣੀ ਹੈ, ਉਹਦੇ ਵਿੱਚ ਉਹ ਮਟੀਰੀਅਲ ਵੀ ਅਸੈਸ ਕੀਤਾ ਜਾਊਗਾ। ਜਿੰਨਾ ਕਿਹਾ ਇੱਕ ਵਾਰੀ ਆਗਾਜ਼ ਦੇ ਤੌਰ ਤੇ ਅਸੀਂ ਥੋੜਾ ਜਿਹਾ ਆਪਣੀ ਟੀਮ ਨੂੰ ਹੀ ਕਿਹਾ, ਉਹ ਬੀਬੀਐਮਬੀ ਉਹ ਕਰੂ, ਬੀਬੀਐਮਬੀ ਦਾ ਮਟੀਰੀਅਲ ਹੈ, ਬੀਬੀਐਮਬੀ ਉਹਨੂੰ ਕਰੂਗਾ ਜੀ।
ਜੀ ਜਿਹੜੀ ਅਸੈਸਮੈਂਟ ਹੈ, ਉਹ ਕੇਸ ਦੇ ਰਿਲੇਟਡ ਹੋਊਗੀ?
ਉਹ ਅਸੈਸਮੈਂਟ ਜਿਹੜੀ ਕਮੇਟੀ ਬਣੀ ਹੋਈ ਹੈਗੀ ਹੈ, ਉਹ ਉਹ ਅਸੈਸਿੰਗ ਇਹਨੂੰ ਕਰੂਗੀ। ਉਹ ਆਪਣਾ ਉੱਚ ਅਧਿਕਾਰੀਆਂ ਨਾਲ ਗੱਲ ਕਰਕੇ ਅਸੀਂ ਉਹਨੂੰ ਜਲਦੀ ਜਿਹੜਾ ਨਿਪੇਰੇ ਚਾੜਾਂਗੇ।
ਕਮੇਟੀ ਦੇ ਵਿੱਚ ਕੌਣ ਕੌਣ ਸ਼ਾਮਲ ਹੈ ਜੀ?
ਉਹ ਕਮੇਟੀ ਦੇ ਉਹ ਰਿਕਾਰਡ ਦੇ ਦੇਖ ਲਾਂਗੇ ਕਿਹੜੇ ਕਿਹੜੇ ਮੈਂਬਰਸ ਹੈਗੇ ਨੇ, ਉਹ ਜਿਹੜੇ ਵੀ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਕੇ
ਤੁਸੀਂ ਉੱਥੇ ਉਹਨਾਂ ਦਾ ਟਾਈਮ ਬਾਉਂਡ ਕਰਤਾ, ਤੁਸੀਂ ਪੰਦਰਾਂ ਦਿਨ ਦੇ ਉਹਨੇ ਮਹੀਨਾ।
ਨਹੀਂ ਨਹੀਂ, ਉਹ ਮਹੀਨਾ ਕਿਹਾ, ਅਸੀਂ ਕਿਹਾ ਵੀ ਜਲਦੀ ਉਹ ਕ- ਕੀਤਾ ਜਾਊਗਾ। ਬਣਦੀ ਰੂਲਾਂ ਮੁਤਾਬਕ ਸਾਰਾ ਕੁਝ ਰੂਲਾਂ ਦੇ ਤਹਿਤ ਕੀਤਾ ਜਾਣਾ ਹੈ ਤੇ ਉਹ ਰੂਲਾਂ ਤਹਿਤ ਹੀ ਕੀਤਾ ਜਾਊਗਾ। ਕੁਝ ਕੋਈ ਜੇ ਪ੍ਰਵਾਨਗੀ ਵੀ ਕਿਤੋਂ ਲੈਣੀ ਹੋਵੇ ਤਾਂ ਉਹ ਲਿੱਤੀ ਜਾਊਗੀ। ਇਹ ਵੀ ਗੱਲ ਕਹੀ ਹੈ ਵੀ ਜੇ ਮਾੜਾ ਟਾਈਮ ਥੋੜਾ ਬਹੁਤਾ ਹੋ ਗਿਆ, ਆਗਾਜ਼ ਕਰਤਾ, ਇਹਨੂੰ ਜਲਦੀ ਕੀਤਾ ਜਾਊਗਾ। ਥੋੜਾ ਬਹੁਤਾ ਟਾਈਮ ਉੱਪਰ ਨੀਚੇ ਹੋ ਜਾਂਦਾ ਹੈਗਾ ਜੀ। Thank you, thank you, thank you, thank you.
ਤਾਂ ਉਸ ਤੋਂ ਬਾਅਦ ਨੰਬਰ ਦੋ ਦੇ ਉੱਪਰ ਆ ਕੇ ਸਾ- ਜਨਤਾ ਦੀ ਆਵਾਜ਼ ਪੱਤਰਕਾਰ ਇੱਕ ਮਾ- ਮਾ- ਅ, ਤਾਂ ਹੀ ਇੱਕ ਮਾਧਿਅਮ ਹੈ ਜਿਹੜੀ ਆਮ ਲੋਕਾਂ ਤੱਕ ਪਹੁੰਚਾਈ ਜਾਵੇ ਤੇ ਪ੍ਰਸ਼ਾਸਨ ਤੱਕ ਪਹੁੰਚਾਈ ਜਾਵੇ। ਉਸ ਤੋਂ ਬਾਅਦ ਅਸੀਂ ਚਾਹੁੰਦੇ ਹਾਂ ਜਿਹੜਾ ਸ਼ਹਿਰ ਹੈ ਬਸਦਾ ਰਹੇ। ਪ੍ਰਸ਼ਾਸਨ ਅੱਗੇ ਵੀ ਇਹੀ ਬੇਨਤੀ ਹੈ, ਸਰਕਾਰ ਅੱਗੇ ਵੀ ਇਹੀ ਬੇਨਤੀ ਹੈ, ਕੋਈ ਨਾ ਕੋਈ ਇਹਦਾ ਉਪਰਾਲਾ ਕੀਤਾ ਜਾਵੇ। ਸ਼ਹਿਰ ਨੂੰ ਢਾਹਣ ਦੀ ਬਜਾਏ ਸ਼ਹਿਰ ਨੂੰ ਵਸਾਉਣ ਦੇ ਵੀ ਇਹੀ ਉਪਰਾਲੇ ਕੀਤੇ ਜਾਣ। ਧੰਨਵਾਦ।
ਜਿਹੜਾ ਅੱਜ ਦਾ ਅੱਜ ਦਾ ਜਿਹੜਾ ਹੁਣ ਤੁਸੀਂ ਅੱਜ ਪੰਦਰਾਂ ਦਿਨ ਦਾ ਟਾਈਮ ਦਿੱਤਾ ਸੀਗਾ, ਬੀਬੀਐਮਬੀ ਹੁਣ ਖੁਦ ਆਪ ਹੀ ਕਹਿ ਦਿੱਤਾ, ਇਹ ਇਸ ਤੁਸੀਂ ਫੈਸਲੇ ਨੂੰ ਕਿਆ ਦੇਖਦੇ ਹੋ ਜੀ?
ਅਸੀਂ ਤਾਂ ਇਸ ਚੀਜ਼ ਨੂੰ ਸ਼ਲਾਘਾਯੋਗ ਕਹਿੰਦੇ ਹਾਂ ਕਿ ਡਾਕਟਰ ਸਾਹਿਬ ਦੇ ਕਹਿਣ ਦੇ ਉੱਪਰ ਜਾਂ ਡਾਕਟਰ ਸਾਹਿਬ ਦੀ ਸਹਿਮਤੀ ਦੇ ਉੱਪਰ ਜਿਹੜੇ ਫੈਸਲਾ ਲਿਆ ਗਿਆ ਕਿ ਚਲੋ ਚਲੋ ਕਈ ਵੀ ਡਿਪਾਰਟਮੈਂਟ ਦੀ ਮਜਬੂਰੀ ਹੋ ਸਕਦੀ ਹੈ, ਇੱਕਦਮ ਇਹਨਾਂ ਅਮਲਾ ਜਮਲਾ ਇਕੱਠਾ ਕਰਨਾ ਮੁਸ਼ਕਲ ਹੋ ਜਾਂਦਾ ਇਹਨਾਂ ਨੂੰ। ਇੱਕ ਮਹੀਨੇ ਦਾ ਇਹਨਾਂ ਨੇ ਟਾਈਮ ਲਿਆ ਕਿਉਂਕਿ ਮਲਬਾ ਕਾਫੀ ਜ਼ਿਆਦਾ ਇਹ ਚੱਕਣ ਦਾ। ਅਸੀਂ ਇਸ ਗੱਲ ਦੇ ਉੱਪਰ ਸਹਿਮਤ ਹਾਂ ਕਿ ਜੇ ਪਰ ਹਾਂ ਲਾਸਟ ਦੇ ਵਿੱਚ ਇਹ ਵੀ ਕਹਾਂਗੇ, ਜੇ ਪ੍ਰਸ਼ਾਸਨ ਇਸ ਚੀਜ਼ ਨੂੰ ਨਹੀਂ ਸੇ ਸੀਰੀਅਸਲੀ ਲੈਂਦਾ, ਉਸ ਤੋਂ ਬਾਅਦ ਦੁਬਾਰਾ ਇੱਕ ਮਹੀਨੇ ਬਾਅਦ ਦੁਬਾਰਾ ਫਿਰ ਅਸੀਂ ਇਸ ਬਾਰੇ ਵਿੱਚ ਜ਼ਰੂਰ ਵਿਚਾਰ ਕਰਾਂਗੇ। ਧੰਨਵਾਦ।